ਉੜੀ ਇਹਦਾਂ ਕਿਸੇ ਨਾ ਕਿਸੇ ਨਹੀਂ ਲੋਟਾਂਗੇ ਇਹ ਐਨੇ ਸੋਚਦੀ ਇਹ ਮੇਰੀ ਬੱਸ ਨਾ ਗਜੂਗੀ ਮੈਨੂੰ ਜਾਣ ਦੇ ਮੈਂ ਕਰਦੀਆਂ ਲੱਗਾਂ ਉੜੇ ਡੇਪਲਾ ਹਜੇ ਤਾਂ ਤਿਆਰੀ ਨਹੀਂ ਹੋਈ ਫੇਰ ਕਹਿੰਗੇ ਮੇਰੀ ਬੱਸ ਲੰਘ ਗਈ ਮਾਸੀ ਜੀ ਨਹੀਂ ਲੰਗਦੀ ਮੇਰੀ ਬੱਸ ਹਜੇ ਅੱਧਾ ਘੰਟਾ ਪਿਆ ਆ ਤੁਸੀਂ ਵੀ ਨਾ ਬਾਲੀ ਕਾਲੀ ਕਰਨ ਲੱਗ ਜਾਂਦੇ ਹੋ ਉਹ ਪੁੱਤ ਕਾਲੀ ਵੀ ਕਿਉਂ ਨਾ ਕਰਾਂ ਮੈਂ ਤਾਂ ਤੇਰੀ ਬਹੁਤੀ ਟੈਨਸ਼ਨ ਲੈਂਦੀ ਆ ਮੁੰਡੇ ਤਾਂ ਆਪ ਦਾ ਆਪ ਹੀ ਸੰਭਾਲ ਲਾਂਦੇ ਆ ਓਹੋ ਮਾਸੀ ਜੀ ਮੇਰੀ ਇੰਨੀ ਟੈਨਸ਼ਨ ਨਾ ਲਿਆ ਤੋ ਜੀ ਮੈਂ ਲੇਟ ਵੀ ਹੋਗੀ ਨਾ ਤਾਂ ਫਿਰ ਕੀ ਆ ਵੀਰੇ ਹੋਰਾਂ ਚ ਕੋਈ ਨਾ ਕੋਈ ਮੈਨੂੰ ਛੱਡੇ ਆਊਗਾ ਓਹੋ ਕਹਿੰਦੀ ਵੀਰਾ ਛੱਡੇ ਆਊਗਾ ਉਹ ਤਾਂ ਰੋਟੀ ਖਾ ਕੇ ਨਾ ਕਿਹੜੇ ਵੇਲੇ ਦੇ ਗੇੜੇ ਤੇ ਨਿਕਲੇ ਹੋਇਆ ਓ ਮਾਸੀ ਚਲ ਬੱਸ ਕਰਿਆ ਕਰ ਮੈਂ ਆਪਣੇ ਆਪ ਹੀ ਚਲੇ ਜਾਊਂਗੀ ਤੂੰ ਵੀ ਨਾ ਐਵੇਂ ਵੀਰੇ ਹੋਰਾਂ ਨੂੰ ਸਾਰਾ ਦਿਨ ਨਾ ਬੋਲਿਆ ਕਰ ਗੇੜੀਆਂ ਲਾਉਂਦੇ ਨੇ ਲਾਈ ਜਾਣਦੇ ਨਾ ਮਹੋਰ ਕੀ ਕਰਨ ਨਿਪਲ ਰਾਤ ਆਖਿਆ ਸੀ ਨਾ ਵੀ ਟੜਕੇ ਮੈਨੂੰ ਬੇੜਾ ਧਵਾਉਣਾਗਾ ਆ ਚੱਕ ਕੇ ਮੋਟਰਸਾਈਕਲ ਕਿਹੜੇ ਵੀ ਲਾਂਦੇ ਨਿਕਲੇ ਨੇ ਲੈ ਹੋਰ 마ਸੀ ਕੱਲ ਰਾਤ ਜਿਹੜੀ ਇੰਨੀ ਹਨੇਰੀ ਆਈ ਸੀ ਨਾ ਆ ਸਾਰਾ ਵੇੜਾ ਭਰਿਆ ਪਿਆ ਦੇਹਲਾ ਮਿੱਟੀ ਨਾਲ ਵੈਸੇ ਨਾਲ ਮੋਹਨ ਵੀਰਾ ਕਹਿੰਦਾ ਸੀਗਾ ਵੀ ਕਰਾਂਗੇ ਕੰਮ ਨਾਲ ਤਵਾਵਾਂਗੇ ਓ ਪੁੱਤਾਂ ਇਹ ਤਾਂ ਕਹਿਣ ਜੋਗੇ ਨੇ ਜਦੋਂ ਕੰਮਾਂ ਦਾ ਟਾਈਮ ਹੁੰਦਾ ਉਦੋਂ ਚੱਕ ਕੇ ਮੋਟਰਸਾਈਕਲ ਪਿੰਡ ਚ ਗੇੜੀਆਂ ਲਾਉਣ ਵਗ ਜਾਂਦੇ ਨੇ 마ਸੀ ਵੀਰੇ ਹੋਰੀ ਪਹਿਲਾਂ ਵੀ ਤਾਂ ਇੰਨਾ ਕੰਮ ਘਰੇ ਕਰਦੇ ਹੀ ਨੇ ਹੁਣ ਜਦੋਂ ਵੇਲੇ ਹੋਏ ਕਰ ਦੇਣਗੇ ਤੂੰ ਤਾਂ ਐਵੇਂ ਬੋਲੀ ਜਾਨੀ ਰਹਿਣੀ ਆ ਹਾਂ ਚਲ ਠੀਕ ਐ ਪੁੱਤ ਆ ਤਾਂ ਮੈਂ ਕਿੰਨੀ ਵਾਰੀ ਕਿਹਾ ਵੀ ਤੂੰ ਸੂਟ ਸੋਹਣੇ ਲੱਗਦੇ ਤੇਰੇ ਸੂਟ ਪਾ ਕੇ ਜਾਇਆ ਕਰ ਆ ਨਾ ਪਾਇਆ ਕਰ ਭਾਈ ਕਿਉ ਮਾਸੀ ਆ ਕੀ ਮਾੜੇ ਆ ਮੇਰੀ ਗੱਲ ਸੁਣ ਲਾ ਉਥੇ ਸਾਰੀ ਕਲਾਸ ਦੇ ਵਿੱਚ ਕੁੜੀਆਂ ਜੀਨ ਟੌਪ ਪਾ ਕੇ ਆਉਂਦੀਆਂ ਨੇ ਉਹ ਨਹੀਂ ਪੁੱਤ ਆਪਾਂ ਲੋਕਾਂ ਦੀ ਰੀਸ ਕਰਨੀ ਆ ਤੈਨੂੰ ਮੈਂ ਕਹਦਾ ਨਾ ਕਿੰਨੇ ਚੱਲੇ ਕੱਪੜੇ ਪਾਇਆ ਇੰਨੇ ਨਾ ਸੋਹਣੇ ਸੂਟ ਮਹਿੰਗੇ ਤੋਂ ਮਹਿੰਗੇ ਪਾਇਆ ਤੇਰੇ ਸੋਹਣੇ ਵੀ ਬਹੁਤ ਲੱਗਦੇ ଥିਏ ਮਾਸੀ ਮੈਂ ਸ਼ਹਿਰ ਚ ਜਾਨੀ ਆ ਪੜਨ ਤੈਨੂੰ ਪਤਾਗਾ ਉੱਥੇ ਜਿੰਨੀ ਕੁੜੀਆਂ ਆਉਂਦੀਆਂ ਨਾ ਸਾਰੀਆਂ ਨੇ ਕਲਾਸ ਚ ਬਣ ਥਾੜ ਕੇ ਕਿਸੇ ਨੇ ਡਰੈਸਾਂ ਕਿਸੇ ਨੇ ਮਿੱਡੀਆਂ ਕਿਸੇ ਨੇ ਜੀਨ ਟੌਪ ਤੇ ਮੈਂ ਕੱਲੀ ਉਹਨਾਂ ਦੇ ਵਿੱਚ ਬੁੱਤ ਬਣ ਕੇ ਬੈਠੀ ਰਹਾ ਸੂਟ ਪਾ ਕੇ ਉਹ ਪੁੱਤ ਆਪਾਂ ਕਿਹੜਾ ਕਿਸੇ ਦੀ ਰੀਸ ਕਰਨੀ ਆ ਆਪਾਂ ਕਿਸੇ ਨੂੰ ਭਗਾ ਕੇ ਪਾਉਣੇ ਆ ਲੈ ਕੁੜੀਆਂ ਦੇ ਤਾਂ ਸੂਟ ਹੀ ਸੋਹਣੇ ਲੱਗਦੇ ਆ ਮਾਸੀ ਮੰਨਿਆ ਕਿ ਮੇਰੇ ਤੇ ਸੂਟ ਸੋਹਣੇ ਲੱਗਦੇ ਆ ਪਰ ਉੱਥੇ ਤੈਨੂੰ ਪਤਾ ਸੈਂਟਰ ਦੇ ਵਿੱਚ ਕੋਈ ਕੁੜੀ ਸੂਟ ਨਹੀਂ ਪਾ ਕੇ ਆਉਂਦੀ ਫਿਰ ਮੈਂ ਕਿੱਦਾਂ ਪਾਜਾਂ ਨਾਲ ਮੈਥੋਂ ਨਹੀਂ ਗਰਮੀ ਦੇ ਵਿੱਚ ਆ ਚੁੰਨੀਆਂ ਜਿਹਾ ਸੰਭਾਲੀਆਂ ਜਾਂਦੀਆਂ ਚੱਲ ਸੰਗਾ ਭਾਈ ਤੇਰੀ ਮਰਜ਼ੀ ਤੇ ਰੋਟੀ ਬਣੀ ਪਈਆ ਰੋਟੀ ਖਾ ਲੈ ਤੇ ਆਵਦੀ ਬਸ ਨਨਗਾ ਨਹੀਂ ਮਾਸੀ ਮੈਂ ਤਾਂ ਰੋਟੀ ਖਾ ਲਾਂਗੀ ਆ ਤੂੰ ਵੀ ਸਰਦਨ ਘਰੇ ਕੰਮ ਨਾ ਕਰੀ ਜਾਇਆ ਕਰ ਮਾੜਾ ਜਿਹਾ ਬੇਲੀ ਹੋ ਕੇ ਨਾ ਪੈ ਵੀ ਜਾਇਆ ਕਰ ਆਰਾਮ ਕਰ ਲਿਆ ਕਰ ਨਾਲੇ ਤੂੰ ਵੀ ਟਾਈਮ ਨਾਲ ਰੋਟੀ ਖਾ ਲਈ ਚੱਲ ਠੀਕ ਐ ਪੁੱਤ ਮੈਂ ਨਾਲੇ ਹੱਥ ਧੋ ਲਾਂਨੀ ਆ ਤੇ ਰੋਟੀ ਵੀ ਖਾ ਲੈਣੀ ਆ ਸੱਚ ਉਹ ਠੰਡੇ ਪਾਣੀ ਵਾਲੀ ਬੋਤਲ ਲੈ ਜੀ ਆਵਦੀ ਫ੍ਰਿਜ ਚ ਲਾਈ ਪਈ ਆ ਕਿਤੇ ਭੁੱਲ ਨਾ ਜਾਈ ਓਹੋ ਮਾਸੀ ਚੰਗਾ ਹੋਇਆ ਤੁਸੀਂ ਆਦ ਪਰਾਤਾ ਤੇ ਨਾਲੇ ਮੇਰੀ ਇੱਕ ਗੱਲ ਹੋ ਰਹੀ ਯਾਦ ਆ ਦੇਖੇ ਹੁਣ ਮੈਂ ਫੀਸ ਵੀ ਭਰਨੀ ਆ ਫੀਸ ਮੰਗਾਉਂਦੇ ਨੇਗੇ ਉਹ ਠੀਕ ਆ ਹੁਣ ਤਾਂ ਤੂੰ ਭਰ ਕੇ ਹਟੀ ਸੀ ਮਾਸੀ ਭਰ ਕੇ ਤਾਂ ਹੱਟੀ ਸੀਗੀ ਮੈਂ ਕਿਹੜਾ ਆਪ ਖਾ ਜਾਣੇ ਆ ਪੈਸੇ ਹੁਣ ਪੇਪਰ ਆਉਣ ਵਾਲਿਆ ਅਗਲੇ ਕਹਿੰਦੇ ਭਾਈ ਪੇਪਰਾਂ ਦੇ ਪੈਸੇ ਭਰਨੇਗੇ ਅੱਛਾ ਕਦੋਂ ਬਣੇ ਤੇਰੇ ਪੇਪਰ ਪੇਪਰਾਂ 15 ਦਿਨਾਂ ਨੇ ਰੋ ਮਾਸੀ ਐਂ ਕਰੀ ਹੱਲ ਕਰ ਦੇ ਫੀਸ ਦਾ ਉਹ ਚੱਲ ਕੋਈ ਨਾ ਭਾਈ ਫੀਸ ਤਾਂ ਭਰਨੀ ਪਊਗੀ ਆ ਸਾਲ ਭਰਦੀ ਮਿਹਨਤ ਕਰੀ ਕਰਾਈ ਨਹੀਂ ਐਵੇਂ ਜਾਊਗੀ ਆਪਣੇ ਤੂੰ ਫਿਕਰ ਨਾ ਕਰ ਫੀਸ ਮੈਂ ਭਰ ਦੂੰ ਪੁੱਤ ਠੀਕ ਹੈ ਮਾਸੀ ਹਾਂ ਚੱਲ ਚੰਗਾ ਮੈਂ ਜਾਨੀ ਆ ਤੇ ਐ ਕਰ ਤੂੰ ਰੋਟੀ ਖਾ ਲੈ ਕੋਈ ਨਾ ਪੁੱਤ ਖਾ ਲੈਨੇ ਮੈਂ ਰੋਟੀ ਚੱਲ ਚੱਲ ਦੀ ਗੱਲ ਐ ਭਾਈ ਸਾਰੇ ਮੁੰਡੇ ਕੁੜੀਆਂ ਦਾ ਕੀ ਹੁੰਦਾ ਕੋਰਸ ਚਾਹੀ ਲੈਟਸ ਜੀ ਹੁੰਦੀ ਆ ਸਾਰੇ ਇਹ ਕੋਰਸ ਕਰ ਕਰਕੇ ਨਾ ਬਾਹਰੇ ਜਾਈ ਜਾਂਦੇ ਆ ਤੇ ਆਹ ਸਾਡੇ ਅਨਮੋਲ ਦੇ ਪਤਾ ਨਹੀਂ ਕਿਉਂ ਨਹੀਂ ਭਾਈ ਬੈਂਡ ਬੁੱਲ ਜਿਹਾਉਂਦੇ ਉਹ ਸੱਚ ਅਨਮੋਲ ਵਾਸਤੇ ਵੀ ਕੋਈ ਕੁੜੀ ਲੱਭਣੀ ਪੈਣੀ ਆ ਆ ਪਰ ਇੱਕ ਗੱਲ ਤਾਂ ਹੈ ਗੁਰਮੁਖ ਦੇ ਘਰ ਆਈ ਨੇ ਮੈਨੂੰ ਇਹ ਗੱਲ ਲੱखी ਸੀ ਕਦੇ ਤੁਸੀਂ ਬਾਹਰ ਕੁੜੀ ਲੱਭਦੇ ਫਿਰਦੇ ਹੋ ਕੁੜੀ ਤਾਂ ਸਾਡੇ ਘਰੇ ਹੀ ਆ ਹਾਈਲਾਈਟਸ ਕਰੀ ਜਾਂਦੀ ਆ ਚਲ ਕੋਈ ਗੱਲ ਨਹੀਂ ਮੈਂ ਵੀ ਕਰਦੀ ਆ ਨੇ ਭੱਲਾ ਅੱਜ ਕੱਲ ਜੇ ਮਨ ਜੇ ਤਾਂ ਆ ਗਈ ਹੋ ਗਈ ਆ ਹਾ ਮਾਸੀ ਹਾਰੀ ਪੁੱਤ ਹਾਂ ਆ ਗਈ ਅੱਜ ਤੋਂ ਬੜੇ ਲੇਟ ਹੋ ਗਈ ਮਾਸੀ ਕੀ ਰਸਾ ਦੇ ਨੂੰ ਲੇਟ ਤਾਂ ਹੋ ਗਈ ਆ ਪੇਪਰ ਦੀ ਬਥੇ ਕਿੰਨੀ ਟੈਨਸ਼ਨ ਆ ਪੇਪਰ ਸਿਲ ਤੇ ਆਏ ਬੈਠੇ ਲਗੇ ਮੈਂ ਤਾਂ ਉੱਥੇ ਪਾਰਕ ਚ ਬੈਠੇ ਪੜੀ ਜਾਂਦੀ ਸੀਗੀ ਓ ਪੁੱਤ ਘਰੇ ਬੈ ਕੇ ਪੜਾਈ ਕਰ ਲਿਆ ਕਰ ਪਾਰਕਾ ਪੁਰਕਾ ਚ ਕੀ ਹੈਗਾ ਅੱਜ ਕੱਲ ਟਾਈਮ ਮਾੜੇ ਨੇ ਧੀਏ ਮਾੜਾ ਵੇਲਾ ਹੋ ਚਿਦਾ ਹੁੰਦਾਗਾ ਮਾਸੀ ਮੈਂ ਗੜਗਾ ਉੱਥੇ ਕੱਲੀ ਬੈਠੀ ਸੀ ਮੇਰੇ ਨਾਲ ਪੰਜ ਜਾਣੇ ਸੀ ਨਾਲ ਮੇਰੀ ਸਹੇਲੀਆਂ ਸੀਗੀਆਂ ਮੇਰੀ ਗੱਲ ਸੁਣ ਹਾਇ ਤੱਕ ਟਾਈਮ ਵੀ ਤੇ ਲਾ 5 ਵਜੇ ਨੇ ਤੂੰ ਤੋ ਇਹੀ ਕਰਨ ਲੱਗ ਜੈਨੀ ਹੁੰਨੀ ਆ ਉਹ ਗੱਲ 5 ਦੀ ਨਹੀਂ ਪੁੱਤ ਟਾਈਮ ਮਾੜੇ ਨੇ 8 ਹੋਇਆ ਪਿਆ ਤੂੰ ਤਾਂ ਉਹੀ ਮੇਰੀ ਗੱਲ ਦਾ ਗੁੱਸਾ ਕਰ ਲੰਨੀ ਆ ਉਹ ਚਲ ਚੰਗਾ ਮੇਰੀ ਮਾਂ ਅੱਗੇ ਤੋਂ ਨੀ ਕਵੇਲਾ ਕਰਦੀ ਤੂੰ ਤਾਂ ਉਹੀ ਟੈਨਸ਼ਨ ਲੈਣ ਲੱਗ ਜੈਨੀ ਆ ਨਾਲ ਮੈਨੂੰ ਐਂ ਦੱਸ ਕੀ ਕੱਲੀ ਜੀ ਕੀ ਬੜਬੜ ਕਰੀ ਜਾਂਦੀ ਸੀ ਉਹ ਭਾਈ ਮੈਂ ਕਹਾਦਾ ਬੜਬੜ ਕਰਨਾ ਤੇ ਮੈਂ ਤਾਂ ਉਹ ਹਸਾਬ ਕਿਤਾਬ ਦੇ ਚਿੱਤੇ ਬੈਠੀ ਸੀ ਤੇ ਤੂੰ ਐਂ ਕਰ ਚਾਹ ਪਣੀ ਪਈਆ ਚਾਹ ਦੀ ਘੁੱਟ ਪੀ ਲੈ ਨਾਲਿਆ ਕੱਪੜੇ ਜੇ ਬਦਲ ਲੈ ਚਲੋ ਤਾਂ ਠੀਕ ਐ ਮਾਸੀ ਨਾਲ ਮੈਨੂੰ ਐਂ ਦੱਸ ਵੀ ਵੀਰੇ ਹੋਰੀ ਕਿੱਥੇ ਨੇ ਦਿਖਦੇ ਹੀ ਨਹੀਂ ਕਰੇ ਨਹੀਂ ਭਾਈ ਇੱਥੇ ਹੀ ਹੋਣਗੇ ਉਹਨਾਂ ਨੇ ਕਿੱਥੇ ਜਾਣਾ ਕਿਸੇ ਜਾਰਾਂ ਦਾ ਉਸ ਤੋਂ ਕੋਲੇ ਬੈਠੇ ਹੋਣਗੇ ਆ ਛੋਟਾ ਤਾਂ ਨੇ ਮੇਰੇ ਉਹੀ ਨਹੀਂ ਆਖੇ ਲੱਗਦਾ ਕਿੰਨੀ ਵਾਰੀ ਕਹਤਾ ਭਾਈ ਵੀ ਮੇਰੇ ਮੋਬਾਈਲ 'ਚ ਪੈਸੇ ਪਵਾ ਦੇ ਮੇਰੇ ਮੈਂ ਮੋਬਾਈਲ 'ਚ ਪੈਸੇ ਪਵਾ ਦੇ ਮੇਰੀ ਗੱਲ ਹੀ ਨਹੀਂ ਗੌਰਦਾ ਮਸੀ ਤੂੰ ਵੀ ਨੂੰ ਕਰਨਾ ਹੁੰਦਾ ਹੁਣ ਆ ਮੇਰੇ ਵਾਲੇ ਤੋਂ ਕਰ ਲੈ ਨਾਲੇ ਤੇਰੇ ਫੋਨ 'ਚ ਕਿਹੜਾ ਨੈੱਟ ਚੱਲਦਾਗਾ ਲੈ ਓੜੇ ਬੋਲੀਆਂ ਗੱਲਾਂ ਕਰਦੀਆਂ ਮੈਨੂੰ ਕਿਸੇ ਦਾ ਫੋਨ ਨਹੀਂ ਆ ਸਕਦਾ ਕੋਈ ਮੇਰੇ ਭਤੀਜੇ ਦਾ ਕੋਈ ਮੇਰੀ ਭਜਾਈ ਦਾ ਫੋਨ ਹੋਰ ਰਿਸ਼ਤੇਦਾਰ ਥੋੜੇ ਨੇ ਆਪਣੇ ਫੋਨ ਕਰਨ ਵਾਲੇ ਤੂੰ ਤਾਂ ਉਹੀ ਕਰੀ ਜਾਂਦੀ ਆ ਚੱਲ ਚੱਲਦਾ ਮਸੀ ਕਿਉਂ ਗੁੱਸਾ ਕਰ ਲੈਣੀ ਹੁੰਨੀ ਆ ਆ ਵੀਰੇ ਨੂੰ ਮੈਂ ਕਹਿ ਦਾਂਗੀ ਯਾਦ ਰੱਖਣਾ ਠੀਕ ਆ ਚਲ ਜਾ ਬੈਠ ਕੱਪੜੇ ਬਦਲ ਲਾ ਜਾ ਕੇ ਆਹੋ ਕੱਪੜੇ ਬਦਲਦੀ ਆ ਪਹਿਲਾਂ ਤਾਂ ਲੈ ਹੁਣ ਇਹਦਾ ਨਾਲ ਗੱਲ ਕਰਕੇ ਦੇਖਦੀ ਆ ਪਰ ਏਤਵਲਤਾ ਹੈ ਮੰਨੂ ਜਾਂ ਨਾ ਮੰਨੂ ਚਲ ਕੋਈ ਗੱਲ ਨਹੀਂ ਨਾਲੇ ਮੈਂ ਤੁਮ ਨਾਲ ਗੱਲ ਕਰਕੇ ਦੇਖਦੀ ਆ ਇਹ ਹੁਣ ਤਾਂ ਨਾ ਮੈਂ ਆਪੇ ਬਣਾ ਲੂੰਗੀ ਮਾਸੀ ਆ ਲੋ ਚਾਹ ਕੀ ਹੋ ਗਿਆ ਕੀ ਸੋਚੀ ਜਾਨੀ ਮਾਸੀ ਇਹਨਾ ਕੁਛ ਨਹੀਂ ਪੁੱਤ ਕਦੋਂ ਪਤਾ ਯਾਰ ਘਰ ਦੇ ਸਾਰ ਟੈਨਸ਼ਨਾਂ ਹੁੰਦੀਆਂ ਨੇ ਸਾਰ ਟੈਨਸ਼ਨਾਂ ਹੁੰਦੀਆਂ ਨੇ ਮਾਸੀ ਤੇਰੇ ਕਹਾ ਕਿਹੜਾ ਕੁੜੀ ਜਿਹੜੀ ਇੰਨੀ ਫਿਕਰ ਕਰੀ ਜਾਨੀ ਆ ਫਿਕਰ ਤਾਂ ਪੁੱਤ ਕੁੜੀਆਂ ਦਾ ਵੀ ਉਹਨਾਂ ਹੁੰਦਾ ਤੇ ਮੁੰਡਿਆਂ ਦਾ ਵੀ ਉਹਨੇ ਹੁੰਦਾ ਆਹ ਨਮੋਲ ਦਾ ਫਿਕਰ ਤਾਂ ਮੈਨੂੰ ਵੱਡਾ ਵੱਡਾ ਖਾਈ ਜਾਂਦਾ ਲੈ ਮਾਸੀ ਤੇਰੀ ਵੀ ਉਹੀ ਗੱਲਾਂ ਪਹਿਲਾਂ ਵੀਰੇ ਦਾ ਤੈਨੂੰ ਕਾਹਦਾ ਫਿਕਰ ਉਹ ਕਿੜਾ ਕਿਸੇ ਮਾਰੇ ਕੰਮਾ ਚ ਪਿਆ ਐਨਾ ਸਿਆਣਾ ਮੁੰਡਾ ਆ ਤੇਰਾ ਸਿਆਣਾ ਤਾਂ ਹੈਗਾ ਪੁੱਤ ਪਰ ਇਹਦੇ ਬਾਹਰ ਜਾਣ ਦਾ ਬਣ ਜੇ ਫਿਰ ਮੇਰੀ ਜਾਨ ਸਖਾਲੀ ਹੋ ਜੂ ਮਾਸੀ ਬਣ ਜੂਗਾ ਬਾਹਰ ਜਾਣ ਦਾ ਵੀ ਜੇ ਤੋਂ ਆਇਲਸ ਕਲੀਅਰ ਨਹੀਂ ਵੀ ਹੁੰਦੀ ਨਾ ਤਾਂ ਫਿਰ ਕੀ ਹੋ ਗਿਆ ਆਪਾਂ ਕੋਈ ਕੁੜੀ ਦੇਖ ਲਾਂਗੇ ਬਾਹਰ ਦੀ ਜਿਨੇ ਵਧੀਆ ਬੈਂਡ ਲਏ ਹੁਣ ਆਪਾਂ ਉਹਦੇ ਨਾਲ ਵੀਰੇ ਦਾ ਵਿਆਹ ਕਰਕੇ ਉਹਨੂੰ ਬਾਹਰ ਭੇਜ ਦਾਂਗੇ ਇਹ ਤਾਂ ਪੁੱਤ ਤੇਰੀ ਗੱਲ ਸਹੀ ਹੈ ਨਾਲੇ ਇੱਥੇ ਕਿਹੜਾ ਨੌਕਰੀਆਂ ਨੇ ਵੇ ਜਨਾਬ ਨੂੰ ਬਾਰੇ ਹੀ ਪੈਣਾ ਸਾਨੂੰ ਹਾਂ ਮਾਸੀ ਸਹੀ ਗੱਲ ਆ ਮੈਂ ਤਾਂ ਐਂ ਕਹਿੰਨੀ ਆ ਰੱਬ ਕਰਕੇ ਕੋਈ ਚੰਗੀ ਜੀ ਕੁੜੀ ਮਿਲ ਜੇ ਵੀਰੇ ਨੂੰ ਇੱਕ ਵਾਰੀ ਇਹ ਬਾਹਰ ਵਾਗ ਗਿਆ ਨਾ ਮਗਰ ਇਹ ਤੂੰ ਬਾਹਰ ਵਗ ਜੇਗੀ ਉਹ ਤਾਂ ਹੈ ਪੁੱਤ ਮੈਂ ਪੁੱਤ ਤੇਰਾ ਇੱਕ ਗੱਲ ਕਰਨੀ ਆ ਹਾਂ ਮਾਸੀ ਦੱਸ ਕੀ ਗੱਲ ਕਰਨੀ ਆ ਧੀਏ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਆ ਜਿਹੜਾ ਤੂੰ ਵੀ ਨਾ ਬਾਹਰ ਜਾਣ ਦਾ ਕਰੀ ਜਾਨੀ ਐ ਇਹ ਜੋ ਵੀ ਤੇਰੇ ਨੰਬਰ ਬਥੇਰੇ ਸੋਹਣੇ ਆਉਂਦੇ ਆ ਹਾਂ ਮਾਸੀ ਅੱਛਾ ਕੋਰਸ ਜਾ ਹਾਈਲਟਸ ਆਲਾ ਇਹ ਤਾਂ ਸੱਚੀ ਮੇਰਾ ਕਲੀਅਰ ਹੋ ਜਾਣਾ ਨਾਲੇ ਮੈਨੂੰ ਪੇਪਰਾਂ ਦੀ ਵੀ ਕੋਈ ਟੈਨਸ਼ਨ ਨਹੀਂ ਵਧੀਆ ਨੰਬਰ ਆ ਜਾਣਗੇ ਡਿੰਪਲ ਤੈਨੂੰ ਮੈਂ ਪੁੱਤਕ ਗੱਲ ਕਹਾ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੀ ਮੈਂ ਕਹਿੰਨੀ ਆ ਜੇ ਅਣਮੋਲ ਨੂੰ ਤੂੰ ਬਾਹਰ ਲੈ ਜਾਏ ਨਾਲੇ ਪੁੰਨ ਨਾਲੇ ਫਲੀਆਂ ਮੈਂ ਮਾਸੀ ਮੈਨੂੰ ਸਮਝ ਹੀ ਨਹੀਂ ਮਾਸੀ ਵੀ ਮੈਂ ਕਿਵੇਂ ਬਾਹਰ ਲੈ ਜਾਵਾਂਗੀ ਮਤਲਬ ਪੁੱਤ ਤੈਨੂੰ ਮੈਂ ਕਹਿੰਨੀ ਆ ਅਣਮੋਲ ਵਾਸਤੇ ਆਪਾਂ ਨੂੰ 아이 ਲੜਸਾਲੇ ਕੁੜੀ ਲੱਭਣੀ ਪੈਣੀ ਆ ਹਨਾ ਤੇ ਤੇਰੀ ਵੀ ਤਾਂ ਅਲਰਜੀ ਕੀਤੀ ਆ ਆਪਾਂ ਨੂੰ ਕੁੜੀ ਲੱਭਣ ਦੀ ਕਿਹੜੀ ਲੋੜ ਪੈਂਦੀ ਆ ਮਾਸੀ ਮੈਨੂੰ ਤੁਹਾਡੀ ਗੱਲ ਜੀ ਨਾ ਸਮਝ ਨਹੀਂ ਆ ਰਹੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਡਿੰਪਲ ਮੈਂ ਤੈਨੂੰ ਐ ਕਹਿਨੀ ਆ ਜੇ ਤੂੰ ਅਨਮੋਲ ਨਾਲ ਵਿਆਹ ਕਰਾ ਕੇ ਬਾਹਰ ਚਲੀ ਜਾਵੇਂ ਉਹ ਵੀ ਤੇਰੇ ਮਗਰ ਹੀ ਆ ਜਾਊਗਾ ਮਾਸੀ ਜੀ ਆਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ ਉਸ ਨਾਲੇ ਅਨਮੋਲ ਮੇਰਾ ਭਰਾ ਲੱਗਦਾ ਆ ਤੁਸੀਂ ਸੋਚ ਵੀ ਕਿੱਦਾਂ ਲਿਆ ਸਭ ਕੁਝ ਲੈ ਪੁੱਤਾਂ ਇਹਦੇ ਚ ਕੀ ਗਲਤ ਐ ਜਾਣਾ ਤਾਂ ਬਾਹਰ ਹੀ ਐ ਜਿਵੇਂ ਮਰਜ਼ੀ ਹੋਇਆ ਮਾਸੀ ਜੀ ਜਾਣਾ ਤਾਂ ਹੈਗਾ ਮੈਂ ਤੁਹਾਡੀ ਗੱਲ ਮੰਨਦੀ ਆ ਪਰ ਇਹ ਗਲਤ ਤਰੀਕੇ ਨਾਲ ਤੇ ਗਲਤ ਰਿਸ਼ਤੇ ਨਾਲ ਆਹ ਗੱਲ ਜੀ ਸਹੀ ਨਹੀਂ ਹੈਗੀ ਲੋਕਾਂ ਦਾ ਟਿੰਪਲ ਕੀ ਹੈਗਾ ਆਹ ਦੇਖ ਲੈ ਆਪਣੇ ਪਿੰਡ ਦੇ ਵਿੱਚੋਂ ਤਿੰਨ ਚਾਰ ਮੁੰਡੇ ਗਏ ਨੇ ਐਵੇਂ ਜਿਵੇਂ ਵਿਆਹ ਕਰਵਾ ਕੇ ਉੱਥੇ ਰਾਜੀ ਖੁਸ਼ੀ ਵਸਦੇ ਆ ਮਾਸੀ ਇੱਕ ਮਾਸੀ ਤੇ ਮਾਂ ਦੇ ਵਿੱਚ ਕੀ ਫਰਕ ਹੁੰਦਾ ਕੋਈ ਵੀ ਨਹੀਂ ਮਾਸੀ ਵੀ ਮਾਮਾ ਵਰਗੀ ਹੁੰਦੀ ਆ ਤੇ ਫਿਰ ਰਹੀ ਗੱਲ ਅਨਮੋਲ ਵੀਰੇ ਦੀ ਉਹ ਵੀ ਤਾਂ ਮੇਰੇ ਸਗੇ ਭਰਾ ਵਾਂਗੋ ਹੀ ਆ ਉਹ ਤਾਂ ਠੀਕ ਐ ਸਮੇਂ ਨਾਲ ਰਿਸ਼ਤੇ ਵੀ ਬਦਲਨੇ ਪੈਂਦੇ ᱛੀਏ ਮਾਸੀ ਇਹ ਨਹੀਂ ਹੋ ਸਕਦਾ ਇਹ ਕਦੇ ਵੀ ਨਹੀਂ ਹੋ ਸਕਦਾ ਮੈਂ ਐਦਾਂ ਭੈਣ ਭਰਾ ਦੇ ਰਿਸ਼ਤੇ ਨੂੰ ਦਾਗ ਨਹੀਂ ਲਾ ਸਕਦੀ ਡਿੰਪਲ ਜੇ ਤੂੰ ਆਪਣੀ ਮਾਂ ਸਮਝਦੀ ਹੈ ਨਾ ਮੈਨੂੰ ਤੇ ਤੈਨੂੰ ਮੇਰੀ ਗੱਲ ਮੰਨਣੀ ਪੈਣੀ ਆ ਮਸੀ ਜੀ ਫਿਰ ਤੁਸੀਂ ਕਿਉਂ ਨਹੀਂ ਮੈਨੂੰ ਸਮਝ ਰਹੇ ਮੈਂ ਤੁਹਾਨੂੰ ਕਹੀ ਜਾਨੀ ਆ ਵੀ ਵੀਰੇ ਵਾਸਤੇ ਕਿਹੜਾ ਕੁੜੀਆਂ ਦਾ ਘਟ ਆਇਆ ਉਹਨੂੰ ਕੋਈ ਨਾ ਕੋਈ ਕੁੜੀ ਮਿਲ ਹੀ ਜਾਊਗੀ ਬਾਹਰ ਵਾਸਤੇ ਉਹ ਅਸੀਂ ਬਾਹਰ ਕੁੜੀ ਦਾ ਤਾਲਬ ਵੀ ਏ ਜੇ ਘਰੇ ਕੁੜੀ ਨਾ ਹੋਵੇ ਠੀਕ ਐ ਚੰਗੇ ਭਲੀ ਘਰੇ ਕੁੜੀ ਆ ਸਾਨੂੰ ਬਾਹਰ ਜਾਣ ਦੀ ਕਿਹੜੀ ਰੋਡ ਪੈਂਦੀ ਆ ਉੱਟ ਗਈ ਮੂੰਹ ਮੋਟਾ ਕਰਕੇ ਚੱਲ ਕੋਈ ਗੱਲ ਨਹੀਂ ਐ ਨਹੀਂ ਤਾਂ ਨਹੀਂ ਰੋਟਾਉਣੀ ਮੈਂ ਟੋਨੇ ਨਾਲ ਗੱਲ ਕਰਦੀ ਆ ਮਾਤਾ ਜਿਹੜੀ ਗੱਲ ਤੂੰ ਕਰਦੀ ਆ ਨਾ ਇਹ ਹੀ ਗੱਲ ਤਾਂ ਮੈਨੂੰ ਗੁਰਮੁਖਾ ਚਾਚੇ ਨੇ ਵੀ ਕਿਹਾ ਸੀ ਮੈਂ ਉਹਨੂੰ ਆਖਿਆ ਵੇਖ ਲੈਣੇ ਆ। ਵੇ ਵੇਖਣਾ ਕੀ ਐ? ਨਾਲੇ ਇਹ ਕਿਹੜਾ ਕੋਈ ਨਵੀਂ ਗੱਲ ਆ ਵੀ ਆਪਾਂ ਜੱਗੋਲੇ ਦੀ ਕਰਦੇ ਆਂ। ਦੁਨੀਆਂ 'ਚ ਇਹੀ ਕੰਮ ਹੋ ਜਾਂਦਾ। ਹਾਂ ਮਾਤਾ ਨਾਲੇ ਇਹਦੇ 'ਚ ਮਰਿਆਈ ਵੀ ਕੀ ਐ? ਸਾਰੇ ਕਰਦੇ ਆਂ। ਵੀ ਇਹ ਕਿਹੜਾ ਕੋਈ ਨਵੀਂ ਗੱਲ ਆ? ਆਪਣੇ ਪਿੰਡ ਦੇ ਵਿੱਚ ਹੀ ਦੇਖ ਲੈ। ਚਾਰ ਘਰਾਂ ਨੇ ਇਹੀ ਕੰਮ ਕੀਤਾ। ਆਪਾਂ ਕਿਹੜਾ ਕੋਈ ਲਹਿਦਾ ਕਰਨ ਲੱਗਿਆ? ਉਹ ਗੱਲ ਤਾਂ ਤੇਰੀ ਮਾਤਾ ਠੀਕ ਐ। ਜੇ ਟੈਂਪਲ ਮੰਨ ਗਈ ਅਨਮੋਲ ਨਾ ਮੰਨੇ ਆਪਾਂ ਫੇਰ ਕੀ ਕਰਾਂਗੇ ਵੇ ਕਹੇ ਆ ਸੋਚੇ ਵੀ ਮੇਰੀ ਮਾਸੀ ਨੇ ਮੈਨੂੰ ਪਾਲਿਆ ਮਾਪੇ ਬਾਪ ਮੇਰੇ ਮੁੱਕ ਗਏ ਸੀ ਪੜ੍ਹਾਈ ਤੇ ਵੀ ਖਰਚਾ ਕੀਤਾ ਆਹ ਦੇਖ ਲੈ ਹੁਣ ਕੋਰਸ ਤੇ ਵੀ ਖਰਚਾ ਆਪਣਾ ਹੋਊਗਾ ਇਹ ਸੋਚੇ ਨਾ ਤਾਂ ਲੋਟ ਆ ਜੂਗਾ ਲੈ ਬੱਸ ਮਾ ਤਾਂ ਇਹੀ ਤਾਂ ਕੁੜੀਆਂ ਸੋਚਦੀਆਂ ਨਹੀਂ ਇਹ ਸੋਚਣਾ ਕੀ ਤੋਂ ਕੀ ਹੋ ਜੇ ਤੇ ਮੇਰੀ ਗੱਲ ਸੁਣ ਲੈ ਆਪਾਂ ਇਹਦੇ ਨਾ ਕਿੰਨੇ ਆਸਾਨ ਕੀਤੇ ਨੇ ਜੇ ਆਪਾਂ ਤੇ ਇੱਕ ਸਾਨ ਕਰ ਦੋਗੀ ਪਰ ਕਿੱਡੀ ਕਬੱਡੀ ਗੱਲ ਹੋ ਜੂਗੀ ਤੇ ਨਾਲੇ ਇਹਦੀ ਜਨਸੌਖੀ ਹੋ ਜੂ ਆਪਣੇ ਤੋੜਾ ਵੀ ਕਹਦਾ ਉਹ ਤਾਂ ਹੈ ਆਪਾਂ ਨੂੰ ਵਿਆਹ ਵਾਸਤੇ ਮੁੰਡਾ ਵੀ ਨਹੀਂ ਲੱਭਣਾ ਪੈਣਾ ਨਾਲੇ ਜਿਹੜੇ ਵਿਆਹ ਦੇ ਖਰਚਾ ਕਰਨਾ ਸੀ ਉਹ ਵੀ ਅਲੱਗ ਤੋਂ ਪੈਸੇ ਬਚ ਜਾਵਗੇ ਬੇਹੀ ਤਾਂ ਮੈਂ ਸੋਚਦੀ ਆ ਜੇ ਛੋਟੇ ਮੁੰਡੇ ਵਾਸਤੇ ਕੋਈ ਹੋਰ ਕੁੜੀ ਲੱਭਾਂਗੇ ਖਬਰ ਅਗਲੇ ਕਿੰਨੇ ਕ ਪੈਸੇ ਲਗਾਊਗਾ ਆਪਾਂ ਤਾਂ ਉਹ ਕਿੰਨੇ ਕੁ ਕੀਮਾਤਾ 30 40 ਲੱਖ ਤੋਂ ਘੱਟ ਨਹੀਂ ਲੱਗਦੇ ਬੇ ਹੋਏ ਤਾਂ ਮੈਂ ਸੋਚਦੀ ਆ ਆਪਣੇ ਕੋਲ ਤਾਂ ਇਹ ਨਹੀਂ ਜ਼ਮੀਨ ਜਾਇਦਾਦ ਵੀ ਨਹੀਂ ਵੀ ਪੈਸਾ ਆਪਾਂ ਲਾ ਦਾਂਗੇ ਨਾਲੇ ਜੇ ਆਪਾਂ ਪੈਸੇ ਲਾਤੇ ਬਾਹਰ 바ਗੀ ਇਹਨੂੰ ਪਤਾ ਨਹੀਂ ਸੱਦੂ ਕੀ ਜਾਂ ਨਾ ਆਹੀ ਗੱਲ ਤਾਂ ਮੈਂ ਕਹਣਾ ਮਾਤਾ ਪਤਾ ਨਹੀਂ ਸੱਦੂ ਪਤਾ ਨਹੀਂ ਨਾ ਠੀਕ ਡਿਪਲ ਮੰਨ ਜੀ ਤਾਂ ਬਾਲਾ ਵਧੀਏ ਵੇ ਆਏ ਕਿ ਮੈਂ ਕੰਮ ਲੋਟ ਆਉਗਾ ਕਦੋਂ ਦੀ ਮੈਂ ਫਿਸਾਂ ਭਰਦੀਆਂ ਦੀਆਂ ਮਨਾਉਣ ਤੋਂ ਮੈਨੂੰ ਆਉਂਦੀ ਆ ਮੈਂ ਆਪੇ ਮਨਾ ਲੂੰ ਹੋਰ ਕੀ 6 ਮਹੀਨੇ ਦੀ ਫਸਲ ਦੇ ਅੱਧੇ ਪੈਸੇ ਇਹਦੇ ਤੇ ਲੱਗ ਜਾਂਦੇ ਆ ਕਦੇ ਕੱਪੜੇ ਲਿਆ ਦੋ ਕਦੇ ਫੀਸ ਭਰ ਦੋ ਤੇ ਕਦੇ ਕੁਐਸਚਨ ਕੋਈ ਨਾ ਕਰਦੀਆਂ ਮੈਂ ਇਹਦੇ ਨਾਲ ਗੱਲ ਐਵੇਂ ਨਹੀਂ ਇਹਨੇ ਮੰਨਣਾ ਮੈਨੂੰ ਮੜ ਜੀ ਕਰੜੀ ਹੋਣਾ ਪਊਗਾ ਤੇ ਦੂਜੀ ਗੱਲ ਨਮੋਲਣਾ ਗੱਲ ਤੂੰ ਆਪ ਕਰ ਲੈ ਕੋਈ ਨਾ ਕਰੂੰਗਾ ਨਮੋਲਣਾ ਗੱਲ ਨਾਲੇ ਉਹ ਕਰਾ ਸੌਖਾ ਮੰਨ ਜੂ ਉਹ ਮੰਨ ਜੂਗਾ ਆਪੇ ਉਹ ਤਾਂ ਰੋਜ਼ ਟੱਪਦਾ ਮੈਂ ਬਾਹਰ ਜਾਣਾ ਬਾਹਰ ਜਾਣਾ ਆਪੇ ਮੰਨੂਗਾ ਕੋਈ ਨਹੀਂ ਮਾਤਾ ਕਰੂੰ ਮੈਂ ਉਹਦੇ ਨਾਲ ਗੱਲ ਠੀਕ ਤਾਂ ਮੰਨ ਜਾਣਾ ਨਾਲੇ ਉੱਪਰ ਵੀ ਬਾਹਰਲੇ ਦੇਸ਼ ਕੋ ਮੈਂ ਆਵਾਂਗੇ ਸਾਰੇ ਨਿਆਰੀ ਵੱਖਰੀਆਂ ਉੱਥੋਂ ਦੀਆਂ ਦਾ ਬੇਹੋਰ ਪੁੱਤਾ ਮੈਂ ਤਾਂ ਆਪਣਾ ਬਿਆਦਾ ਖਰਚਾ ਮੁੱਕੂ ਠੀਕ ਹੈ ਨਾਲੇ ਘਰ ਦਾ ਕਰਜ਼ਾ ਸਰਜੂਗਾ ਹੋਰ ਮਾਤਾ ਸਾਰੇ ਕੰਮ ਲੋਟ ਆ ਜਾਣਗੇ ਚਲ ਠੀਕ ਆ ਮਾਤਾ ਮੈਂ ਨਾ ਖੇਤ ਗਿਆੜਾ ਮਾਰ ਕੇ ਆਉਣਾ ਵਾ ਚੰਗਾ ਪੁੱਤ ਜਾ ਜਾ ਹਾਂ ਕੱਪੜਾ ਮੇਰਾ ਕੁਰਤੇ ਮੈਂ ਕਿੱਥੇ ਪਿਆ ਉੱਥੀ ਪਹਿਨੇਂਗੇ ਲਮਾਰੀ ਚ ਕੱਢ ਲਾ ਚਲ ਠੀਕ ਆ ਬੰਦਾ ਮਾ ਜੱਗੇ ਲੱਗ ਜਾ ਚਾ ਇਹ ਤਾਂ ਮੰਨ ਗਏ ਉਹਨੂੰ ਤਾਂ ਮੈਂ ਹੱਥੇ ਮੰਨ ਲਾਉਂਗੀ ਕਿਵੇਂ ਮਰਜ਼ੀ ਬਣਾ ਕੋਈ ਗੱਲ ਨਹੀਂ ਤਾਂ ਮੇਰੇ ਤੇ ਸਿਰ ਤੇ ਗੱਲ ਆ ਆ ਫਿਲਮ ਜੀ ਵਾਲੀ ਘੈਂਟ ਆ ਖੁੱਲ ਹੈ ਪੈਣਾ ਕੀ ਪੈਣੀ ਤੂੰ ਅੱਜ ਸਾਧਰੀ ਆ ਗਈ ਕੀ ਗੱਲ ਅੱਜ ਮੇਰੇ ਪੇਪਰ ਸੀਗਾ ਨਾ ਤਾਂ ਕਰਕੇ ਮੈਂ ਟਾਈਮ ਨਾਲ ਹੀ ਆ ਗਈ ਕਿਤਾ ਪੈਣੀ ਵਧੀਆ ਕਿੰਨੇ ਕੁ ਬੈਂਡੋਰ ਆ ਜਾਣਗੇ 10 ਫਿਰ ਮੈਨੂੰ ਕਾਂ ਵੀਰੇ ਪੇਪਰ ਤਾਂ ਵਧੀਆ ਹੋਇਆ ਬੈਂਡ ਵੀ ਵਧੀਆ ਆ ਜਾਣਗੇ ਚਲ ਆਹ ਤਾਂ ਵਧੀਆ ਹੋ ਗਿਆ ਸਾਡੀ ਟੈਨਸ਼ਨ ਮੁੱਕੀ ਹੁਣ ਤਾਂ ਭੈਣੇ ਤੇਰੇ ਵਾਸਤੇ ਮੁੰਡਾ ਦੇਖ ਕੇ ਤੇਰਾ ਵਿਆਹ ਕਰ ਦਈਏ ਸੋਣਾ ਜਾਂ ਪਰ ਮੈਂ ਆ ਬਾਹਰ ਬੂਰ ਨਹੀਂ ਜਾਣਾ ਇੱਥੇ ਠੀਕ ਆ ਕਿਉਂ ਭੈਣੇ ਬਾਹਰ ਕਿਉਂ ਨਹੀਂ ਜਾਣਾ ਤੇ ਆ ਆਈਲੈਟਸ ਕਾਦੇ ਵਾਸਤੇ ਕੀਤੀ ਐ ਬਾਹਰ ਜਾਣ ਖਾਤਰ ਹੀ ਕੀਤੀ ਐ ਇੱਥੇ ਰਹਿਣ ਖਾਤਰ ਥੋੜੀ ਕਰੀ ਐ ਆਈਲੈਟਸ ਤਾਂ ਵੀਰੇ ਮੈਂ ਬਾਰ ਦੜ ਖਾਤਰੀ ਕੀਤੀ ਸੀਗੀ ਥੋੜੇ ਸੁਪਨੇ ਵੀ ਸਜਾਏ ਸੀ ਪਰ ਮਾਸੀ ਮਾਸੀ ਕੀ ਗੱਲ ਹੋ ਗਈ ਭੈਣੇ ਤੂੰ ਮੈਨੂੰ ਦੱਸ ਕੀ ਕਹੇ ਮੰਮੀ ਨੇ ਮੈਂ ਪੁੱਛੂੰ ਫਿਰ ਵੀਰੇ ਮਾਸੀ ਨੇ ਗੱਲ ਹੀ ਇਹ ਜੀ ਕਹਤੀ ਵੀ ਤੈਨੂੰ ਦੱਸਣ ਲੱਗੇ ਵੀ ਨਾ ਮੈਨੂੰ ਸ਼ਰਮ ਹੋ ਗਈ ਆ ਕਿਹੜੀ ਗੱਲ ਕਰਤੀ ਭੈਣੇ ਕੁਛ ਕਹਿ ਤਾਂ ਮੰਮੀ ਨੇ ਤੈਨੂੰ ਮੈਨੂੰ ਦੱਸ ਵੀਰੇ ਮਾਸੀ ਕਹਿੰਦੀ ਵੀ ਤੂੰ ਨਾ ਅਨਮੋਲ ਨਾਲ ਵਿਆਹ ਕਰਾ ਲਾ ਤੇ ਅਨਮੋਲ ਨੂੰ ਬਾਹਰ ਲੈ ਜਾ ਹੈ ਆ ਕੀ ਕਹਤਾ ਮਮੀ ਨੇ ਤੇ ਨਾਲੇ ਆ ਕਿਵੇਂ ਹੋ ਸਕਦਾ ਭੈਣੇ ਆਪਣਾ ਰਿਸ਼ਤਾ ਤਾਂ ਭੈਣ ਭਰਾ ਦਾ ਹੈ ਆਪਾਂ ਵਿਆਹ ਕਿਵੇਂ ਕਰਵਾ ਸਕਦੇ ਆ ਕਿੰਨਾ ਦੇ ਲੋਕ ਕੀ ਕਹਿਣਗੇ ਲਾਂਤਾਂ ਪਾਉਣਗੇ ਭੈਣੇ ਆਪਾਂ ਨੂੰ ਮੈਂ ਵੀ ਆਹੀ ਕਿਹਾ ਸੀ ਵੀਰੇ ਵੀ ਲੋਕ ਕੀ ਕਹਿਣਗੇ ਵੀ ਮੈਂ ਆਪਣੇ ਸਭੈਣ ਭਰਾ ਦੇ ਰਿਸ਼ਤੇ ਤੇ ਦਾਗ ਨਹੀਂ ਲਾਉਣਾ ਚਾਹੁੰਦੀ ਪਰ ਮਾਸੀ ਮਾਸੀ ਤੇ ਇੱਕੋ ਗੱਲ ਤੇ ਅੜੇ ਹੋਏ ਨੇ ਉਹ ਮੇਰੀ ਗੱਲ ਨੂੰ ਸਮਝਦੇ ਹੀ ਨਹੀਂਗੇ ਮੇਰੇ ਸਾਰੇ ਸੁਪਨੇ ਵੀਰੇ ਚੂਰੇ ਚੂਰ ਹੋ ਗਏ ਇਥੇ ਨਾਲੇ ਜ਼ਰੂਰੀ ਤਾਂ ਨਹੀਂ ਸੀਗਾ ਕਿ ਵੀ ਆਪਾਂ ਵਿਆਹ ਕਰਾ ਕੇ ਹੀ ਬਾਹਰ ਜਾ ਸਕਦੇ ਆ ਜੇ ਮੈਂ ਚਲੀ ਜਾਂਦੀ ਕੱਲ ਨੂੰ ਤੈਨੂੰ ਬੁਲਾ ਵੀ ਸਕਦੀ ਸੀ ਪਤਾ ਨਹੀਂ ਮਾਸੀ ਜੀ ਦੇ ਦਿਮਾਗ ਨੂੰ ਕੀ ਹੋ ਗਿਆ ਉਹਨਾਂ ਨੇ ਇੱਕੋ ਗੱਲ ਫੜੀ ਹੋਈ ਆ ਬਸ ਭੈਣੇ ਮੰਮੀ ਨੂੰ ਇੰਨੀ ਵੀ ਅਕਲ ਨਹੀਂ ਵੀ ਆਪਣਾ ਰਿਸ਼ਤਾ ਕੀ ਆ ਉਹ ਆ ਕੰਮ ਕਰਕੇ ਲੋਕਾਂ ਤੋਂ ਆਪਾਂ ਗੱਲਾਂ ਕਰਾਉਣੀਆਂ ਭਾਣੇ ਵੀਰੇ ਮੈਂ ਬਹੁਤ ਸਮਝਾਇਆ ਮਾਸੀ ਜੀ ਨੂੰ ਇਹੀ ਗੱਲਾਂ ਸਮਝਾਈਏ ਨੇ ਕਿ ਤੁਸੀਂ ਸਾਡਾ ਰਿਸ਼ਤਾ ਨਾ ਖਰਾਬ ਕਰੋ ਵੀਰੇ ਵਾਸਤੇ ਕਿਹੜਾ ਕੁੜੀ ਆ ਦੀ ਘਾਟਾ ਕੋਈ ਨਾ ਕੋਈ ਤਾਂ ਮਿਲ ਹੀ ਜਾਊਗੀ ਪਰ ਮਾਸੀ ਮਾਸੀ ਜੀ ਤਾਂ ਕਹਿੰਦੇ ਵੀ ਕੋਈ ਨਾ ਤੂੰ ਫਿਕਰ ਨਾ ਕਰ ਸਾਡੇ ਪਿੰਡ ਵਿੱਚ ਬਥੇਰੇ ਮੁੰਡਿਆਂ ਨੇ ਐ ਕੀਤਾਗਾ ਨਾ ਜੇ ਹੁਣ ਲੋਕ ਖੂਚ ਡਿੱਗਣਗੇ ਤਾਂ ਆਪਾਂ ਵੀ ਉਹਨਾਂ ਦੇ ਨਾਲ ਡਿੱਗਣਾ ਹਾਂ ਮੰਮੀ ਦਾ ਵੀ ਨਾ ਸਰੇ ਪਿਆ ਵਸ ਹੁਣ ਕੀ ਬਣੂਗਾ ਵੀਰੇ ਤੈਨੂੰ ਸੱਚੀ ਦੱਸਾਂ ਮੈਨੂੰ ਤਾਂ ਸੋਚ-ਸੋਚ ਕੇ ਨਾ ਟੈਨਸ਼ਨ ਹੋਈ ਪਈ ਆ ਇਹਨੀ ਟੈਨਸ਼ਨ ਦਾ ਵੀਰੇ ਕਦੇ ਮੈਨੂੰ ਪੇਪਰਾਂ ਦੀ ਵੀ ਨਹੀਂ ਹੋਈ ਸੀ ਜਿੰਨੀ ਆ ਗੱਲ ਦੀ ਹੋਈ ਪਈ ਆ ਹੋ ਤੂੰ ਘਬਰਾਉਣਾ ਪੈਣੇ ਹੁਣ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ ਵੀਰੇ ਘਬਰਾਵਾ ਕਿਉਂ ਨਾ ਮੈਨੂੰ ਤਾਂ ਸੋਚ-ਸੋਚ ਕੇ ਘਬਰਾਟ ਹੋਈ ਜਾਂਦੀ ਆ ਮਾਸੀ ਜੀ ਦੇ ਗੱਲਾਂ ਹੀ ਇਹ ਜਿਹੇ ਕਹਤੀ ਆ ਵੀ ਜੇ ਤੂੰ ਮੈਨੂੰ ਮਾਂ ਸਮਝਦੀ ਆ ਨਾ ਤਾਂ ਮੇਰੀ ਗੱਲ ਨੂੰ ਮੰਨੇਗੀ ਤੂੰ ਕੀ ਕਰਾਂ ਪੈਣੀ ਮੈਨੂੰ ਪਤਾ ਵੀ ਇਹ ਬਹੁਤ ਵੱਡੀ ਗੱਲ ਹੈ ਪਰ ਹੁਣ ਆਪਾਂ ਕਰ ਵੀ ਕੀ ਸਕਦੇ ਕੋਈ ਨਾ ਤੂੰ ਫਿਕਰ ਨਾ ਕਰ ਹਜੇ ਤੇਰਾ ਭਰਾ ਜਿਉਂਦਾ ਮੈਂ ਆ ਗਲਤ ਕੰਮ ਕਦੇ ਨਹੀਂ ਹੋਣ ਦਿੰਦਾ ਤੂੰ ਐ ਕਰ ਰੋਟੀ ਰੋਟੀ ਖਾ ਲੈ ਤੇ ਨਾਲੇ ਚਾਹ ਬਣਾ ਲਈ ਠੀਕ ਆ ਵੀਰੇ ਮੈਂ ਚਾਹ ਬਣਾਉਣੀ ਆ ਤੇ ਮਾਸੀ ਜੀ ਕਿੱਥੇ ਰਹੀ ਹੈ ਪੈਣੀ ਉਹ ਤਾਂ ਚਾਚੀ ਦੇ ਘਰੇ ਗਈ ਆ ਕਹਿੰਦੀ ਕੰਮ ਜਾ ਕੇ ਹਣੀ ਤੂੰ ਕੋਈ ਨਾ ਆਪੇ ਬਣਾ ਲੂਗੀ ਆ ਕੇ ਆਪਣੇ ਜੋਗੀ ਬਣਾ ਲ ਕੇ ਰਹਾ ਟੈਨਸ਼ਨ ਨਾ ਲੈ ਮੈਂ ਤੇਰੇ ਨਾਲ ਆ ਠੀਕ ਐ ਵੀਰੇ ਹਾਂ ਬਸ ਤੂੰ ਜ਼ਰੂਰ ਮੇਰੇ ਸਾਥ ਦੇਈ ਭੈਣੇ ਮੈਂ ਕਿਹੜਾ ਪਿੱਛੇ ਹਟਣਾ ਤੇਰੇ ਨਾਲ ਖੜਾ ਇੱਕ ਤਾਨ ਕੇ ਖੜਾ ਤੂੰ ਟੈਨਸ਼ਨ ਨਾ ਲੈ ਉਹਦੇ ਭਰਾ ਦੇ ਹੁੰਦੇ ਠੀਕ ਐ ਵੀਰੇ ਪ੍ਰਮਾਤਮਾ ਕਰੇ ਆਪਦਾ ਇਹ ਰਿਸ਼ਤਾ ਕਦੇ ਖਰਾਬ ਨਾ ਹੋਵੇ ਕੋਈ ਨਾ ਭੈਣੇ ਜਿੰਨਾ ਚਿਰ ਮੈਂ ਬੈਠਾ ਇਹੋ ਜਿਹਾ ਕੁਝ ਨਹੀਂ ਹੋਣ ਦਿੰਦਾ ਜਾ ਭੈਣੇ ਤੂੰ ਬਣਾਵਾ ਜਾ ਹਾਂ ਮਾ ਆਉਂਦਾ ਵੀ ਸਰੀਪੇ ਹਾ ਕਿਹੋ ਜੀਆਂ ਗੱਲਾਂ ਕਰਦੀ ਐ ਆਖੇ ਲੋਕਾਂ ਦੇ ਮੁੰਡੇ ਵੀ ਆਉਂਦੀਆਂ ਭੈਣਾਂ ਨਾਲ ਵਿਆਹ ਕਰਾ ਕੇ ਪਏ ਆ ਉਹ ਲੋਕਾਂ ਦੇ ਜਾਂਦੇ ਹੋਣਗੇ ਪਰ ਮੈਂ ਆ ਕੰਮ ਕਦੇ ਨਹੀਂ ਹੋਣ ਦਿੰਦਾ ਮੈਂ ਆਪਣੀ ਭੈਣ ਨਾਲ ਕਿਵੇਂ ਵਿਆਹ ਕਰਵਾ ਸਕਦਾ ਜੀ ਅੱਜ ਮੈਂ ਆਪਣੀ ਭੈਣ ਨਾਲ ਵਿਆਹ ਕਰਾ ਲਿਆ ਤਾਂ ਲੋਕਾਂ ਨੂੰ ਕੀ ਸਿੱਖਿਆ ਮਿਲੂਗੀ ਵੀ ਆਦੀ ਭੈਣ ਨਾਲ ਵਿਆਹ ਕਰਾ ਕੇ ਬਾਹਰ ਵਗ ਜੂ ਨਾ ਇਹ ਕੰਮ ਨਹੀਂ ਮੈਂ ਕਦੇ ਹੋਣ ਦਿੰਦਾ ਮਾ ਤੇਰਾ ਦਿਮਾਗ ਤਾਂ ਠੀਕ ਹੈ ਤੈਨੂੰ ਨਹੀਂ ਪਤਾ ਉਹ ਮੇਰੀ ਮਾਸੀ ਦੀ ਕੁੜੀ ਆ ਮੈਂ ਉਹਦੇ ਨਾਲ ਕਿਵੇਂ ਵਿਆਹ ਕਰਵਾ ਸਕਦਾ ਤੇ ਫੇਰ ਕਿੱਡੀ ਕ ਵੱਡੀ ਗੱਲ ਆ ਬਾਹਰ ਜਾਣ ਪਿੱਛੇ ਤਾਂ ਅਗਲੇ ਸੱਕੀਆਂ ਭੈਣਾਂ ਨਾਲ ਵਿਆਹ ਕਰਵਾ ਲੈਂਦੇ ਨੇ ਕਿੱਡੀ ਕ ਪੱਟੀ ਗੱਲ ਆ ਇਹ ਤਾਂ ਫੇਰ ਵੀ ਤੇਰੀ ਮਾਸੀ ਦੀ ਕੁੜੀ ਆ ਸੱਕੀ ਭੈਣ ਤਾਂ ਨਹੀਂ ਸਾਕੇ ਸੱਕੀਆਂ ਭੈਣਾਂ ਨਾਲ ਵਿਆਹ ਕਰਾ ਲੈਂਦੇ ਆ ਉਹ ਸੱਕੀਆਂ ਨਾਲੋਂ ਵੱਧ ਕੇ ਆ ਮੇਰੇ ਕਿਹੜਾ ਆਉਦੇ ਕੋਈ ਸੱਕੀ ਭੈਣਾਂ ਤੇ ਨਾਲੇ ਲੋਕ ਕੀ ਕਹਿਣਗੇ ਪਹਿਲਾਂ ਭਾਣ ਜੀ ਘਰੇ ਰੱਖੀ ਉਹਨੂੰ ਪਾਲੀ ਵੱਡੀ ਕੀਤੀ ਪੜਾ ਕੇ ਹੁਣ ਭਰਾਣ ਨਾਲ ਹੀ ਵਿਆਹ ਕਰਤਾ ਵੇ ਫਿਰ ਕਿੱਡੀ ਕਬੱਡੀ ਗੱਲ ਆ ਆ ਦੇਖ ਲੈ ਆਪਣੇ ਪਿੰਡ ਦੇ ਵਿੱਚ ਬਥੇਰੇ ਨੇ ਕੀਤਾ ਤੇ ਨਾਲੇ ਸਾਰੇ ਸੁਖੀ ਵਸਦੇ ਆ ਕਿੱਡੀ ਕਬੱਡੀ ਗੱਲ ਆ ਉਹ ਵਸਦੇ ਹੋਣਗੇ ਮਾਂ ਮੈਨੂੰ ਨਹੀਂ ਲੋੜ ਕਿਸੇ ਦੇ ਮਗਰ ਲੱਗਣ ਦੀ ਨਾਲੇ ਕਿੰਨਾ ਵੱਡਾ ਪਾਪ ਐ ਤੈਨੂੰ ਪਤਾ ਆਪਦੀ ਭੈਣ ਨਾਲ ਵਿਆਹ ਕਰਾਉਣ ਦਾ ਜੇ ਤੈਨੂੰ ਐਡੀ ਸ਼ਰਮ ਐ ਤੂੰ ਪੜ ਲਾਂਦਾ ਤੂੰ ਬੈਂਡ ਲੈ ਲਾਂਦਾ ਹੁਣੋਂ ਤਾਂ ਬਾਹਰ ਬੈਠਾ ਹੁੰਦਾ ਹੋ ਮੈਂ ਤਾਂ ਬਥੇਰੀ ਪੜਾਈ ਕੀਤੀ ਸੀ ਹੁਣ ਜਦੋਂ ਬੈਂਡ ਹੀ ਨਹੀਂ ਆਏ ਇਹਦੇ 'ਚ ਮੇਰਾ ਕੀ ਕਸੂਰ ਆ ਮਾ ਨਾ ਇਹਦੇ ਪਹਿਲੀ ਵਾਰ ਚ ਕਿਵੇਂ ਬੈਂਡ ਆ ਗਏ ਪਹਿਲੀ ਵਾਰ ਚ ਓਏ ਹਜੇ ਪੇਪਰ ਦਿੱਤਾ ਰਿਜ਼ਲਟ ਤਾਂ ਹਜੇ ਆਇਆ ਹੀ ਨਹੀਂ ਬੈਂਡ ਕਿਦੋਂ ਆ ਗਏ ਇਹਦੇ ਭਈ ਜਦੋਂ ਪੇਪਰ ਦਿੱਤਾ ਬੈਂਡ ਵੀ ਤਾਂ ਆਣਗੇ ਆਉਣਗੇ ਪਰ ਤੂੰ ਮੰਨਣ ਵਾਲਾ ਬਣ ਤੇਖ ਮਾਂ ਤੈਨੂੰ ਮੈਂ ਪਹਿਲਾਂ ਵੀ ਕਿਹਾ ਤੇ ਮੈਂ ਹੁਣ ਵੀ ਕਹਿੰਨਾ ਨਾ ਤਾਂ ਇਹ ਵਿਆਹ ਕਰਾਵਾ ਅੱਜ ਤੇ ਨਾ ਕਰਾਵਾ ਕੱਲ ਐਵੇਂ ਮੇਰੇ ਮਗਰ ਪੈਣ ਦੀ ਕੋਈ ਲੋੜ ਨਹੀਂ ਮੈਂ ਆਪਦੀ ਭੈਣ ਨਾਲ ਵਿਆਹ ਨਹੀਂ ਕਰਵਾ ਸਕਦਾ ਮੇਰੀ ਗੱਲ ਸੁਣ ਲੈ ਮੇਰੀ ਤੇ ਟੋਨੀ ਦਿੱਤਾ ਇਹੀ ਰਾਇਆ ਵੀ ਅਸੀਂ ਤੇਰਾ ਵਿਆਹ ਐਸੀ ਕੁੜੀ ਨਾਲ ਕਰਨਾ ਠੀਕ ਹੈ ਮੰਗਵਾਣਾ ਨਾ ਮਾਂ ਪਰ ਵਿਆਹ ਤਾਂ ਐਸੇ ਕੁੜੀ ਨਾਲ ਕਰਾਂਗੇ ਅਸੀਂ ਮਾਂ ਮੈਨੂੰ ਤਾਂ ਬਾਹਰ ਜਾਂਦਾ ਕੋਈ ਸ਼ੌਂਕ ਨਹੀਂ ਜੇ ਤੁਹਾਨੂੰ ਇੰਨੇ ਹੀ ਸ਼ੌਂਕ ਹਨ ਤਾਂ ਕੁੜੀ ਹੋਰ ਲੱਭ ਲਓ ਲਾ ਦਿਓ ਪੈਸੇ ਉਹਦੇ ਨਾਲ ਤੋਰ ਦਿਓ ਪਰ ਮੈਂ ਉਹਦੀ ਭੈਣ ਨਾਲ ਵਿਆਹ ਨਹੀਂ ਕਰਾਉਣਾ ਦੇਖ ਲੈ ਗੱਲਾਂ ਤਾਂ ਐਂ ਕਰਦਾ ਜਿਵੇਂ ਲੋਟਾਂ ਦੇ ਪੰਡ ਬੰਨੀ ਬੈਠਾ ਹੁੰਦਾ ਵੀ ਦੂਜੀ ਕੁੜੀ ਨੂੰ ਆ ਪੈਸਾ ਦੇ ਦੂੰਗਾ ਹੋ ਮਾਂ ਇਹਦੇ ਤੇ ਵੀ ਤਾਂ ਲਾਉਣੀ ਹੈ ਜੇ ਉਹਦੇ ਤੇ ਲਾ ਦੋਗੇ ਕਿੱਡੀ ਕੁ ਗੱਲ ਹੈ ਉਹ ਲੋਕ ਥੂ ਥੂ ਤਾਂ ਨਾ ਕਰਨਗੇ ਕਹਿਣਗੇ ਆਪਦੀ ਭੈਣ ਨਾਲ ਹੀ ਵਿਆਹ ਕਰਾ ਕੇ ਬਾਹਰ ਵਾਗ ਗਿਆ ਉਹ ਅਖਬਾਰਾਂ 'ਚ ਖਬਰਾਂ ਆਉਣੀਆਂ ਟੀਵੀ 'ਚ ਖਬਰ ਆਉਣੀ ਆ ਕਿਉਂ ਜਲੂਸ ਕੱਢਦੀਆਂ ਮਾਂ ਤੂੰ ਮੇਰਾ ਬੇਜਾ ਤੈਨੂੰ ਐਨੀ ਸ਼ਰਮ ਸੀ ਤੂੰ ਪੜ ਲੰਦਾ ਹੋ ਤੈਨੂੰ ਕਹੀਦਾ ਜਾਨਾ ਨਹੀਂ ਬੈਂਡ ਆਏ ਨਹੀਂ ਬੈਂਡ ਆਉਂਦੇ ਕਈ ਵਾਰ ਮੁੰਡਿਆਂ ਦੇ ਕਿਉਂ ਐਵੇਂ ਮਗਰ ਪਈਆਂ ਤੂੰ ਭੈਣ ਨਾਲ ਵਿਆਹ ਕਰਾਉਂਦੇ ਦੇਖ ਲਾ ਮਾਂ ਨਾ ਤਾਂ ਵਿਆਹ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ ਆਪਦੇ ਪੱਲੇ ਬੰਨਣਾ ਗੱਲ ਹੈ ਕੋਈ ਗੱਲ ਨਹੀਂ ਜੇ ਤੂੰ ਹੀ ਨਾ ਮੰਨਦਾ ਵਿਆਹ ਤਾਂ ਮੈਂ ਤੇਰਾ ਕਰਕੇ ਛੱਡੂ ਮਨਾ ਤਾਂ ਮੈਂ ਇੱਕ ਨਾ ਇੱਕ ਦਿਨ ਤੈਨੂੰ ਲੈਣਾ ਹੀ ਆਗਾ ਕਿਤੇ ਮਰਜ਼ੀ ਭੱਜ ਲਾ ਤੂੰ ਚੱਲੂ ਤਾਂ ਮੇਰੀ ਤੇਰੀ ਨੀ ਮੈਂ ਚੱਲਣ ਦਿੰਦੀ। ਦੇਈ। ਹਾ ਜੇ ਵੀ ਮੰਨ ਜਾ। ਮੇਰੀ ਸਿਆਣੀ ਤੇ। ਜੇ ਤੇਰੇ ਤੇ ਮੇਰਾ ਜੋਰ ਨਾ ਹੁੰਦਾ। ਪਰ ਇਹ ਗੱਲ ਮੈਂ ਤੈਨੂੰ ਕਹਿੰਦੀ ਨਹੀਂ ਸੀ। ਮਾਸੀ ਜੀ। ਮੈਂ ਤੁਹਾਡੀ ਗੱਲ ਨੂੰ ਸਮਝਦੀ ਹਾਂ। ਤੁਹਾਡਾ ਪੂਰਾ ਜੋਰ ਆ ਮੇਰੇ ਤੇ। ਪਰ ਜਿਹੜੀ ਗੱਲ ਤੁਸੀਂ ਸੋਚੀ ਬੈਠੇ ਹੋ ਨਾ ਉਹ ਗੱਲ ਗਲਤ ਆ ਉਸ ਗੱਲਤ ਨਹੀਂ ਮੇਰੀ ਧੀ ਹਾਜੇ ਵੀ ਤੂੰ ਠੰਡੇ ਦਿਮਾਗ ਨਾਲ ਸੋਚ ਤੇਰੇ ਵਾਸਤੇ ਮੁੰਡਾ ਆਪਾਂ ਨੂੰ ਹੋਰ ਵੀ ਤਾਂ ਲੱਭਣਾ ਪੈਣਾ ਸੀ ਨਾ ਜਦੋਂ ਆਪਣੇ ਘਰ 'ਚ ਮੁੰਡਾ ਹੈਗਾ ਆਪਾਂ ਨੂੰ ਕੀ ਲੋੜ ਪੈਂਦੀ ਬਾਹਰ ਜਾਣ ਦੀ ਮਾਸੀ ਜੀ ਜਿਹੜਾ ਘਰ ਵਿੱਚ ਮੁੰਡਾ ਬੈਠਾ ਆ ਨਾ ਉਹ ਮੇਰਾ ਭਰਾ ਆ ਮੈਂ ਉਹਦੇ ਨਾਲ ਵਿਆਹ ਕਿੱਦਾਂ ਕਰਾ ਸਕਦੀ ਆ ਤੇ ਤੁਸੀਂ ਸੋਚ ਵੀ ਕਿੱਦਾਂ ਸਕਦੇ ਹੋ ਮੈਂ ਇਹ ਜਾਂ ਕੰਮ ਕਦੇ ਨਹੀਂ ਕਰ ਸਕਦੀ ਮੇਰੀ ਗੱਲ ਸੁਣ ਤੀ ਆ ਤੇਰੇ ਮਾਪੇ ਮੁਕਣ ਤੋਂ ਬਾਅਦ ਤੈਨੂੰ ਮੈਂ ਕਿਵੇਂ ਪੜਾਇਆ ਲਿਖਾਇਆ ਕਿਹੜੀਆਂ ਔਖਾਂ ਨਾਲ ਮੈਂ ਪਾਲਿਆ ਪਰ ਮੇਰੀ ਧੀ ਮੇਰੀ ਇਹ ਗੱਲ ਨਾ ਮੋੜ ਠੀਕ ਹੈ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕੀਤੇ ਮੈਂ ਤੇ ਇੱਥੇ ਲੁਕੋਇਆ ਵੀ ਕੀ ਸੀ ਪਰ ਹੁਣ ਤੂੰ ਇਹ ਗੱਲ ਕਹਿ ਕੇ ਮੇਰਾ ਦਿਲ ਨਾ ਤੋੜ ਮਾਸੀ ਜੀ ਮੈਂ ਤੁਹਾਡੀ ਸਾਰੀ ਗੱਲ ਨੂੰ ਸਮਝਦੀ ਆ ਕਿ ਮੇਰੇ ਮਾਪਿਆਂ ਦੇ ਜਾਣ ਤੋਂ ਬਾਅਦ ਸਿਰਫ ਤੁਸੀਂ ਹੀ ਮੈਨੂੰ ਪਾਲਿਆ ਸੀ ਮੈਨੂੰ ਪੜਾਇਆ ਲਿਖਾਇਆ ਮੇਰੇ ਸਾਰੇ ਸ਼ੌਂਕ ਵੀ ਪੂਰੇ ਕੀਤੇ ਇਥੇ ਤੱਕ ਕੀ ਹਾਈਲਾਈਟਸ ਵੀ ਤੁਸੀਂ ਹੀ ਕਰਵਾਈ ਮੈਨੂੰ ਪਰ ਮਾਸੀ ਜੀ ਮੈਨੂੰ ਵੀ ਸਮਝੋ ਮੇਰੇ ਨਾਲ ਟੱਕਾ ਨਾ ਕਰੋ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆਂ ਕੋਈ ਟੱਕਾ ਨਹੀਂ ਠੀਕ ਹੈ ਜੇ ਤੈਨੂੰ ਲੱਗਦਾ ਟੱਕਾ ਤਾਂ ਫਿਰ ਉਵੇਂ ਸਹੀ ਟੱਕਾ ਸਹੀ ਮਾਸੀ ਜੀ ਮੈਂ ਤੁਹਾਨੂੰ ਪੂਰੇ ਯਕੀਨ ਨਾਲ ਕਹਿੰਨੀ ਆ ਵੀ ਆਪਾਂ ਕੋਈ ਹੋਰ ਕੁੜੀ ਲੱਭ ਲੈਨੇ ਆ ਵਧੀਆ ਜੀ ਤੁਹਾਨੂੰ ਪਤਾ ਆ ਉੱਥੇ ਮੇਰੇ ਨਾਲ ਬਹੁਤ ਸਾਰੀਆਂ ਕੁੜੀਆਂ ਨੇ ਪੇਪਰ ਦਿੱਤੇ ਸੀ ਮੈਂ ਆਪ ਗੱਲ ਕਰਵਾਉਂਗੀ ਤੁਹਾਡੇ ਕਿਸੇ ਨਾਲ ਪਰ ਮਾਸੀ ਜੀ ਮੇਰੀ ਗੱਲ ਨੂੰ ਸਮਝ ਲਓ ਤੁਸੀਂ ਪਲੀਜ਼ ਮੇਰੀ ਗੱਲ ਸੁਣ ਲੈ ਮੈਂ ਕਿਸੇ ਕੁੜੀ ਨਾਲ ਗੱਲ ਨਹੀਂ ਕਰਨੀ ਠੀਕ ਹੈ ਜਦੋਂ ਘਰੇ ਕੁੜੀ ਬੈਠੀ ਆ ਅਸੀਂ ਜ਼ਰੂਰੀ ਕਿਸੇ ਹੋਰ ਕੁੜੀ ਨਾਲ ਗੱਲ ਕਰਨੀ ਆ ਆ ਬਹੁਤ ਗਲਤ ਗੱਲ ਆ ਮਾਸੀ ਜੀ ਪਤਾ ਨਹੀਂ ਤੁਹਾਨੂੰ ਕਿਹਨੇ ਪੁੱਠੀ ਸਲਾਹ ਦਿੱਤੀ ਆ ਉਹ ਮੈਨੂੰ ਨਹੀਂ ਪੁੱਠੀ ਸਲਾਹ ਦਿੱਤੀ ਠੀਕ ਹੈ ਤੇਰਾ ਵੀ ਤਾਂ ਇੱਕਾ ਨਾ ਕਰਨੇ ਕਰਨਾ ਹੀ ਪਾਣਾ ਸੀ ਨਾ ਤੇ ਮੇਰੀ ਗੱਲ ਸੁਣ ਲੈ ਫਿਰ ਕਿੱਡੀ ਕਬੱਡੀ ਗੱਲ ਆ ਦੇਖਾ ਹੋਰ ਰਿਸ਼ਤਾ ਲਮਾ ਗਿਆ ਆਪਾਂ ਨਾਲੇ ਪੈਸੇ ਵੀ ਲੱਗਣਗੇ ਤੇ ਆਪਣਾ ਘਰ ਦੇ ਵਿੱਚ ਸਰਦਾ ਤੇ ਆਪਣੇ ਪੈਸੇ ਵੀ ਬਚ ਜਾਣਗੇ ਮਾਸੀ ਜੀ ਤੁਸੀਂ ਕਿਉਂ ਨਹੀਂ ਸਮਝ ਰਹੇ ਫਿਰ ਕੀ ਹੋ ਗਿਆ ਜੇ ਮੇਰੇ ਮਾਪਿਓ ਨਹੀਂ ਹੈਗੇ ਪਰ ਤੁਸੀਂ ਮੈਨੂੰ ਇਦਾਂ ਤੱਕਾ ਨਹੀਂ ਕਰ ਸਕਦੇ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਆ ਤੁਸੀਂ ਕਿਉਂ ਮੇਰੇ ਪਿੱਛੇ ਪਏ ਹੋਇਆ ਵੀ ਮੈਂ ਨਹੀਂ ਕਰ ਸਕਦੀ ਆ ਸਭ ਕੁਝ ਅੱਛਾ ਅੱਜ ਤੈਨੂੰ ਤੇਰੇ ਮਾਵਾ ਪਿਤੇ ਤੇ ਆਉਨੇ ਨੇ ਠੀਕ ਹੈ ਤੇਰੇ ਲਈ ਅਸੀਂ ਕੀ ਨਹੀਂ ਕੀਤਾ ਮੇਰੇ ਪੁੱਤ ਨੇ ਤੇਰੀ ਪੜ੍ਹਾਈ ਤੇ ਕਿੰਨਾ ਪੈਸਾ ਲਾਇਆ ਕਿੰਨੇ ਤੇਰੇ ਸ਼ੌਂਕ ਪੂਰੇ ਕਰੇ ਟੋਨੀ ਨੇ ਤੇ ਤੂੰ ਸਾਡੇ ਵਾਸਤੇ ਇੰਨਾ ਵੀ ਨਹੀਂ ਕਰ ਸਕਦੀ ਮਾਸੀ ਜੀ ਮੈਂ ਸਮਝਦੀ ਆਂ ਵੀ ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ ਤੁਹਾਡਾ ਪੂਰਾ ਹੱਕ ਆ ਮੇਰੇ ਤੇ ਪਰ ਤੁਸੀਂ ਵੀ ਸਮਝੋ ਨਾ ਵੀ ਆ ਸਭ ਕੁਝ ਮੈਂ ਕਿੱਦਾਂ ਕਰ ਸਕਦੀ ਆਂ ਕਿੱਦਾਂ ਮੈਂ ਆਪਣੇ ਪਿਆਰਾਂ ਨਾਲ ਵਿਆਹ ਕਰ ਸਕਦੀ ਆਂ ਮੇਰੀ ਗੱਲ ਸੁਣ ਲੈ ਸਹੀ-ਸਹੀ ਮੰਨ ਜਾ ਠੀਕ ਹੈ ਨਹੀਂ ਵਿਆਹ ਤਾਂ ਤੇਰਾ ਮੈਂ ਐਸੇ ਨਾਲ ਹੀ ਕਰਨਾ ਤੇ ਪੁੱਤ ਨਾਲ ਠੀਕ ਆ ਮਾਸੀ ਤੁਹਾਡੇ ਅੱਗੇ ਹੱਥ ਜੋੜਦੀ ਆਂ ਤੁਸੀਂ ਭਾਵੇਂ ਨਾ ਮੈਨੂੰ ਮੇਰਾ ਗਲ ਘੋਟ ਕੇ ਕਿਸੇ ਖੂਚ ਸਿੱਟ ਦੋ ਔਰ ਬਸ ਕਰ ਜਾ ਮੇਰੇ ਮੂੰਹ 'ਚ ਟੰਗ ਜੇ ਨਾ ਕਰ ਸਿੱਧੇ ਸਿੱਧੇ ਆਪਣਾ ਲੀਤੇ ਆ ਜਾ ਠੀਕ ਹੈ ਮੰਨ ਜਾ ਹਜੇ ਵੀ ਤੇਰੇ ਕੋਲੇ ਮੌਕਾ ਰੋਂਦੀ ਐ ਚਤਰਾਇਆਂ ਕਰਨ ਲੱਗੀ ਜੀ ਆ ਗਈ ਹਾਏ ਓਏ ਰੱਬਾ ਕੀ ਹੋ ਗਿਆ ਸਾਡੇ ਸਮਾਜ ਨੂੰ ਲੋਕ ਇੰਨੇ ਪਾਗਲ ਹੋ ਗਏ ਨੇ ਬਾਹਰ ਜਾਣ ਪਿੱਛੇ ਕਿਉਂ ਇਸ ਰਿਸ਼ਤੇ ਤੱਕ ਨੂੰ ਖਰਾਬ ਕਰਨ ਲੱਗ ਗਏ ਇੱਕ ਪਰ ਤੇ ਪੈਣ ਦਾ ਰਿਸ਼ਤਾ ਬਹੁਤ ਪਵਿੱਤਰ ਹੁੰਦਾ ਆ ਸਭ ਤੋਂ ਪਵਿੱਤਰ ਰਿਸ਼ਤਾ ਇਹਨੂੰ ਹੀ ਕਿਹਾ ਗਿਆ ਆ ਤੇ ਇਹਨੂੰ ਅੱਜ ਇਤਨਾ ਗਲਤ ਸਾਬਿਤ ਕਰੀ ਜਾਂਦੇ ਨੇ ਲੋਕ ਮਾਸੀ ਜੀਨਾ ਹੱਥ ਜੋੜਦੀ ਆ ਤੁਹਾਡੇ ਨਾਲ ਮਾਸੀ ਜੀ ਮੈਨੂੰ ਆ ਕੰਮ ਕਰਨ ਵਾਸਤੇ ਮਜਬੂਰ ਨਾ ਕਰੋ ਈਰਨ ਮੋੜ ਕੋ ਮੋਟਰ ਤੇ ਹੁਦ ਚਾਉ ਹਾ ਜਿਹੜੀ ਮਾਂ ਨੇ ਗੱਲ ਕਹਿਤੀ ਨਾ ਆ ਤਾਂ ਸਿਆਪਾ ਖੜਾ ਕਰਤਾ ਹੁਣ ਮੈਂ ਦੱਸ ਕਿੱਦਣ ਨੂੰ ਜਾਵਾਂ ਉਹ ਕੀ ਗੱਲਾਂ ਨੂੰ ਮੋੜ ਬਾਈ ਇਕੱਲੇ ਬੋਲੀ ਜਨੇ ਹੁਣ ਦੇਖ ਬਾਈ ਜੇ ਤਾਂ ਉਹੀ ਗੱਲ ਕਰਨਾ ਆ ਤਾਂ ਮੈਨੂੰ ਮਨਜ਼ੂਰ ਨਹੀਂ ਭਗ ਜਾ ਇੱਥੋਂ ਉਹ ਤੂੰ ਆਪਦੇ ਸਗੇ ਭਰਾ ਦੀ ਗੱਲ ਨਹੀਂ ਮੰਨਦਾ ਗੱਲਾਂ ਤਾਂ ਤੇਰੀਆਂ ਬਥੇਰੀਆਂ ਮੰਨੀਆਂ ਬਾਈ ਅੱਗੇ ਤੇਰੀ ਮੈਂ ਕੋਈ ਗੱਲ ਨਹੀਂ ਬੋੜੀ ਪਰ ਆਹ ਜਿਹੜੀ ਤੁਸੀਂ ਹੁਣ ਗੱਲ ਕਹੀ ਜੰਨੇ ਹੋ ਮੈਨੂੰ ਇਹ ਨਹੀਂ ਮਨਜ਼ੂਰ ਬਾਈ ਉਹ ਕਿਉਂ ਕਮਲੀਆਂ ਵਾਲੀਆਂ ਗੱਲਾਂ ਕਰਦਾ ਨੂੰ ਮੋਲ ਕਮਲੀਆਂ ਗੱਲਾਂ ਮੈਂ ਕਰਦਾ ਉਹ ਕਮਲੀਆਂ ਗੱਲਾਂ ਤਾਂ ਤੁਸੀਂ ਕਰੀ ਜੰਨੇ ਹੋ ਓਏ ਸਮਾਜ ਚ ਕਿੱਥੋਂ ਰੀਤ ਚੱਲ ਪਈ ਵੀ ਆਪਦੀ ਭੈਣ ਨਾਲ ਹੀ ਵਿਆਹ ਕਰਾ ਲਓ ਉਹ ਆਪਣੇ ਮਾਸੀ ਦੀ ਕੁੜੀ ਐ ਉਹ ਕੋੜ ਆਪਣੀ ਸਗੀ ਭੈਣ ਐ ਮਾਸੀ ਦੀ ਕੁੜੀ ਉਹ ਮਾਸੀ ਦੀ ਕੁੜੀ ਸਗੀਆਂ ਭੈਣਾਂ ਨਾਲੋਂ ਵੀ ਵੱਧ ਕੇ ਹੁੰਦੀ ਆ ਹੈ ਤਾਂ ਮੰਮੀ ਦੀ ਭੈਣ ਹੀ ਉਹ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਬਾਈ ਤੁਸੀਂ? ਓ ਬਾਈ ਆਪਣੇ ਪਿੰਡ ਕਿੰਨੇ ਨੇ ਕੀਤਾ ਏ। 2000 ਦੇ ਲੋਕ ਗੱਲਾਂ ਕਰਦੇ ਆ ਫਿਰ ਚੁੱਪ ਕਰ ਜਾਂਦੇ ਆਪੀ। ਪਰ ਬਾਈ ਮੇਰੇ ਤੋਂ ਇਹ ਕੰਮ ਨਹੀਂ ਹੋਣਾ। ਮੈਂ ਇੰਨਾ ਵੱਡਾ ਪਾਪ ਨਹੀਂ ਕਰ ਸਕਦਾ ਕਦੇ। ਨਾ ਪਾਪ ਨੂੰ ਕਿਹੜਾ ਤੈਨੂੰ ਕਿਸੇ ਦਾ ਕਤਲ ਕਰਨ ਨੂੰ ਕਹਤਾ। ਹੋਏ ਕਿਹੜਾ ਕਤਲ ਤੋਂ ਘਾਟ ਆ ਬਾਈ? ਕਿਸੇ ਕੁੜੀ ਦੇ ਸੁਪਨੇ ਮਾਰਨੇ ਕਤਲ ਦੇ ਬਰਾਬਰ ਹੁੰਦੇ ਆ। ਓਏ ਕੁਛ ਨਹੀਂ ਹੁੰਦਾ। ਨਾਲੇ ਐਵੇਂ ਕਿਵੇਂ ਸੁਪਨੇ ਮਰ ਜਾਣਗੇ? ਉਹ ਸੁਪਨੇ ਮਰਨਗੇ ਬਾਈ ਉਹਦੇ ਵਿਚਾਰੀ ਦੇ ਪਤਾ ਨਹੀਂ ਕੀ ਕੀ ਇਰਮਾਨ ਹੋਣੇ ਆ ਤੇ ਆਪਾਂ ਆਪਾਂ ਸਾਰੇ ਚੂਰੋ ਚੂਰ ਕਰਤੇ ਬਾਈ ਉਹਦੇ ਇਰਮਾਨ ਉਹ ਉਹਦਾ ਵੀ ਬਾਹਰ ਜਾਂਦਾ ਸੁਪਨਾ ਸੀ ਤੇ ਤੇਰਾ ਵੀ ਤੇ ਉਹ ਹੁਣ ਪੂਰਾ ਹੋ ਜਾਣਾ ਹੈ ਹਾਂ ਹੈਗਾ ਸੀ ਬਾਈ ਮੇਰਾ ਸੁਪਨਾ ਪਰ ਉਹਦੇ ਸੁਪਨੇ ਚ ਪਤਾ ਨਹੀਂ ਕਿਹੜੇ ਸ਼ਹਿਜ਼ਾਦੇ ਦੀ ਤਸਵੀਰ ਹੋਣੀ ਹੈ ਨਾ ਬਾਈ ਇਹ ਕੰਮ ਨਹੀਂ ਮੇਰੇ ਤੋਂ ਹੋਣਾ ਕਦੇ ਪਰ ਤੂੰ ਵੀ ਬਾਹਲੀਆਂ ਗੱਲਾਂ ਸੋਚਦਾ ਅਨਮੋਲ ਤੇਰੀ ਖਾ ਪੂਰਾ ਕਰਨ ਲੱਗਿਆ अच्छा भाई मेरा ख्वाब पूरा कर दोगे ते ओदे ख्वाबਾਂ ਦਾ ਕੀ ਆਪਾਂ ਇੱਥੇ ਬਈ ਉਹਨੂੰ ਰੱਖਿਆ ਪੜਾਇਆ ਲਿਖਾਇਆ ਹੁਣ ਉਹਦੇ ਤੋਂ ਐਹਸਾਨ ਕਰਾਉਣਾ ਯਾਰ ਤੁਸੀਂ ਹਾਂ ਕਰਾਉਣਾ ਮੈਂ ਐਹਸਾਨ ਮੈਂ ਸਾਲਾ ਕਦੋਂ ਦਾ ਉਹਦੇ ਦੇ ਖਰਚ ਕਰੀ ਜਾਂਦਾ ਅੱਧੀ ਫਸਲ ਦੀ ਕਮਾਈ ਲੱਗ ਜਾਂਦੀ ਹੈ ਮੇਰੀ ਉਹ ਕੋਈ ਨਾ ਬਈ ਮੇਰੇ ਹਿੱਸੇ ਦੀ ਪੈਲੀ ਵੇਚਦੀ ਆ ਲੋਕ ਕਿਹੜਾ ਵੇਚ ਲੈਣੀ ਪੈਲੀ ਫਿਰ ਕੀ ਹੋ ਜੂ ਜੇ ਆਪਾਂ ਇੱਕ ਕਿੱਲਾ ਵੇਚ ਵੀ ਦੇਵਾਂਗੇ ਕਾਕਾ ਦੋ ਕਿੱਲੇ ਤਾਂ ਜ਼ਮੀਨ ਆਪਣੇ ਕੋਲੇ ਇੱਕ ਇੱਕ ਕਿੱਲਾ ਹੁੰਦਾ ਆਪਾਂ ਨੂੰ ਕੋਈ ਨਾ ਬਾਈ ਮੇਰੇ ਹਿੱਸੇ ਦਾ ਕਿਲਾ ਵੇਚ ਦੀ ਤੇ ਲਾ ਦੇਾਂਗੇ ਪੈਸੇ ਹੈਡੀ ਕੀ ਗੱਲ ਆ ਫਿਰ 40 40 ਲੱਖ ਮੰਗਦੀ ਐ ਜਾਣ ਲਈ ਬਾਹਰ ਤੇ ਤੇਰੇ ਕਿਲਾ ਤਾਂ 20 ਲੱਖ ਦਾ ਵੀ ਨਹੀਂ ਵਿਕਣਾ ਕੋਈ ਨਾ ਬਾਈ ਜੇ ਮੇਰਾ ਕਿਲਾ 20 ਲੱਖ ਦਾ ਨਹੀਂ ਨਾ ਵਿਕਣਾ ਤਾਂ ਮੈਂ ਬਾਹਰ ਵੀ ਨਹੀਂ ਜਾਣਾ ਮੈਂ ਇੱਥੇ ਨੌਕਰੀ ਕਰ ਲੂ ਕੋਈ ਨਾ ਕੋਈ ਸ਼ਾਬਾਸ਼ ਤੇਰੇ ਕਾਕਾ ਪਹਿਲਾਂ ਤਾਂ ਮੈਂ ਤੇਰੀਆਂ ਫੀਸਾਂ ਭਰਦਾ ਰਿਹਾ ਤੇ ਹੁਣ ਉਹਦੀਆਂ ਮੈਂ ਤਾਂ ਆਪਦੇ ਪਰਿਵਾਰ ਬਾਰੇ ਵੀ ਨਹੀਂ ਸੋਚਿਆ ਚਲ ਚੰਗਾ ਜਿਵੇਂ ਤੇਰੀ ਮਰਜ਼ੀ ਠੀਕ ਹੈ ਭਾਈ ਜਿਵੇਂ ਤੁਸੀਂ ਕਹਿੰਦੇ ਹੋ ਮੈਨੂੰ ਮਨਜ਼ੂਰ ਆ ਪਰ ਮੇਰੀ ਇੱਕ ਸ਼ਰਤ ਹੈ